ਕਾ। ਖਿਆਲਾਂ ਦੇ ਇਕੱਠ ਦਾ ਨਾਂ ਬੰਦਾ ਹੈ, ਵਿਚਾਰਾਂ ਦੇ ਇਕੱਠ ਦਾ ਨਾਂ ਮਨੁੱਖ ਹੈ। ਤੇ ਖਿਮਾ ਕਰਨੀ, ਕਈ ਦਫਾ ਬੰਦਾ ਕਹਿੰਦਾ ਮੈਨੂੰ ਸੱਟ ਲੱਗੀ। ਕਿੱਥੇ ਲੱਗੀ ਹੈ ਸੱਟ? ਕਹਿੰਦਾ ਮੇਰੇ ਵਿਚਾਰਾਂ ਨੂੰ ਸੱਟ ਲੱਗੀ। ਕਿਸ ਤਰ੍ਹਾਂ ਸੱਟ ਲੱਗੀ? ਫਲਾਣੇ ਦੇ ਵਿਚਾਰਾਂ ਨਾਲ ਲੱਗੀ। ਇਸ ਤੋਂ ਵੀ ਆਤਮਦਰਸ਼ੀ ਪੁਰਸ਼ ਇਸ ਹੱਦ ਤੱਕ ਪਹੁੰਚੇ ਨੇ ਕਿ ਬੰਦਾ ਇੱਕ ਵਿਚਾਰ ਹੈ। ਕਈ ਦਫਾ ਸਰੀਰ ਦੀ ਸੱਟ ਬੰਦਾ ਬਰਦਾਸ਼ਤ ਕਰ ਜਾਂਦਾ ਹੈ, ਪਰ ਇਹਦੇ ਵਿਚਾਰ ਦੇ ਨੂੰ ਸੱਟ ਲੱਗੇ ਇਹ ਨਹੀਂ ਬਰਦਾਸ਼ਤ ਕਰਦਾ। ਆ ਮੀਟਿੰਗ ਹੋ ਰਹੀ ਹੋਵੇ ਪੰਜ ਦਸ ਬੰਦਿਆਂ ਦੀ, ਖਲਬਲੀ ਮਚ ਗਈ। ਕਿਉਂ ਮਚ ਗਈ? ਆ ਜੀ ਸਾਡੇ ਵਿਚਾਰਾਂ ਨੂੰ ਸੱਟ ਮਾਰੀ ਹੈ ਇਸਨੇ, ਸਾਡੇ ਖਿਆਲਾਂ ਨੂੰ ਸੱਟ ਮਾਰੀ ਹੈ। ਤੋ ਖਿਆਲ ਦੀ ਕੋਈ ਹਸਤੀ ਹੈ? ਕਿੱਥੇ ਜ਼ਖਮ ਹੋ ਗਿਆ ਖਿਆਲ ਨੂੰ, ਕੋਈ ਵਿਚਾਰ ਨੂੰ ਕੋਈ ਚੋਟ ਲੱਗ ਗਈ ਹੈ, ਕੋਈ ਖੂਨ ਪਿਆ ਵਗਦਾ ਹੈ? ਨਹੀਂ, ਬੰਦਾ ਹੈ ਹੀ ਵਿਚਾਰ। ਸ਼ਾਇਦ ਇਹ ਸਰੀਰ ਦੀ ਸੱਟ ਬਰਦਾਸ਼ਤ ਕਰ ਜਾਏ, ਵਿਚਾਰ ਦੀ ਸੱਟ ਨਹੀਂ ਬਰਦਾਸ਼ਤ ਕਰ ਸਕਦਾ, ਕਿਉਂਕਿ ਹੰਕਾਰ ਵੀ ਵਿਚਾਰ ਦੇ ਆਸਰੇ ਤੇ ਖੜਾ ਹੈ। ਤੇ ਜਦ ਹੰਕਾਰ ਨੂੰ ਸੱਟ ਲੱਗਦੀ ਹੈ ਤੇ ਕਿਹਨੂੰ ਲੱਗਦੀ ਹੈ? ਵਿਚਾਰ ਨੂੰ ਲੱਗਦੀ। ਹੰਕਾਰ ਵੀ ਇੱਕ ਵਿਚਾਰ ਦਾ ਨਾਂ ਹੈ, ਹੰਕਾਰ ਵੀ ਇੱਕ ਖਿਆਲ ਦਾ ਨਾਂ ਹੈ। ਜਦ ਬੰਦੇ ਦੇ ਖਿਆਲ ਨੂੰ ਸੱਟ ਲੱਗਦੀ ਹੈ, ਵਿਚਾਰ ਨੂੰ ਸੱਟ ਲੱਗਦੀ ਹੈ, ਉਸ ਵਕਤ ਉਸ ਸੱਟ ਨੂੰ ਬਰਦਾਸ਼ਤ ਕਰਨਾ ਬੜੀ ਔਖੀ ਗੱਲ ਹੋ ਜਾਂਦੀ, ਬਹੁਤ ਔਖੀ ਗੱਲ ਹੋ ਜਾਂਦੀ ਹੈ। ਔਰ ਹਰ ਬੰਦਾ ਕਹਿੰਦਾ ਨਹੀਂ ਮੈਂ ਠੀਕ ਹਾਂ, ਮੈਂ ਠੀਕ ਹਾਂ, ਮੇਰਾ ਮਤ ਠੀਕ ਹੈ, ਮੇਰਾ ਮਤ ਠੀਕ ਹੈ, ਮੇਰੇ ਵਿਚਾਰ ਠੀਕ ਨੇ, ਮੇਰੇ ਵਿਚਾਰ ਠੀਕ ਨੇ। ਔਰ ਅਸੀਂ ਐਸਾ ਦੇਖਦੇ ਹਾਂ ਕਿ ਇੱਕ ਦੇ ਵਿਚਾਰ ਜੇ ਦੂਜਾ ਨਾ ਮੰਨੇ ਤਾਂ ਬੰਦਾ ਔਖਾ ਵੀ ਬੜਾ ਹੋ ਜਾਂਦਾ। ਇੱਕ ਖਿਆਲ ਘਰ ਵਿੱਚ ਕਿਸੇ ਨੇ ਦਿੱਤਾ ਹੈ, ਘਰ ਵਾਲੀ ਨੇ ਨਹੀਂ ਮੰਨਿਆ, ਬੱਚਿਆਂ ਨੇ ਨਹੀਂ ਮੰਨਿਆ, ਬੰਦਾ ਔਖਾ ਹੋ ਜਾਂਦਾ। ਕਿਉਂ? ਉਹਨੂੰ ਦਿਸ ਪੈਂਦਾ ਮੇਰਾ ਵਿਚਾਰ ਬਿਲਕੁਲ ਥੋਥਾ ਹੈ, ਕਮਜ਼ੋਰ ਹੈ, ਅਗਲੇ ਨੇ ਮੰਨਿਆ ਹੀ ਨਹੀਂ। ਆਪਣੀ ਕਮਜ਼ੋਰੀ ਸਾਹਮਣੇ ਜ਼ਾਹਿਰ ਹੋ ਜਾਂਦੀ ਹੈ, ਦੁੱਖ ਪੈਦਾ ਹੋ ਜਾਂਦਾ, ਬਹੁਤ ਗਹਿਰਾ ਦੁੱਖ ਪੈਦਾ ਹੋ ਜਾਂਦਾ। ਬਹੁਤ ਔਖੀ ਗੱਲ ਹੈ ਮਨ ਦਾ ਵਸ ਦੇ ਚ ਕਰਨਾ। ਮੈਂ ਬਹੁਤੀ ਵਜ਼ਾਹਤ ਨਾ ਕਰਾਂ, ਕੁਝ ਵਿਚਾਰਾਂ ਨੂੰ ਹੀ ਵਸ ਦੇ ਚ ਕਰਨਾ ਹੈ, ਹੋਰ ਕੁਝ ਨਹੀਂ। ਇੱਕ ਫੁਰਨਾ ਹੀ ਜਾਗਿਆ ਸ਼ਰਾਬ ਪੀਣ ਦਾ, ਇੱਕ ਫੁਰਨਾ ਹੈ, ਇੱਕ ਵਿਚਾਰ ਹੈ। ਹੁਣ ਇਹਨੂੰ ਦਬਾ ਦੇਣਾ, ਇਹਨੂੰ ਖਤਮ ਕਰ ਦੇਣਾ, ਨਹੀਂ ਪੀਣੀ, ਇਹਦੇ ਮੁਕਾਬਲੇ ਤੇ ਕੋਈ ਪਰਬਲ ਹੋਰ ਦੂਸਰਾ ਵਿਚਾਰ ਖੜਾ ਕਰ ਦੇਣਾ, ਬਸ ਇਹਨੂੰ ਕਹਿੰਦੇ ਨੇ ਬੰਦਾ ਗੁਰਮੁਖ ਹੈ, ਕਿਉਂਕਿ ਇਹਦੇ ਕੋਲ ਗੁਰੂ ਦੇ ਵਿਚਾਰ ਪਰਬਲ ਨੇ, ਮਨ ਦੇ ਵਿਚਾਰ ਕਮਜ਼ੋਰ ਨੇ। ਇੰਨੀ ਗੱਲ ਹੈ, ਕੋਈ ਲੰਬੀ ਚੌੜੀ ਗੱਲ ਨਹੀਂ। ਇਹਨੂੰ ਸੰਕਲਪ ਤੇ ਵਿਕਲਪ ਦੀ ਜੰਗ ਵੀ ਕਹਿੰਦੇ ਨੇ। ਇੱਕ ਸੰਕਲਪ ਪੈਦਾ ਹੋਇਆ ਕਿ ਸ਼ਰਾਬ ਪੀਣੀ ਹੈ, ਨਾਲ ਇੱਕ ਵਿਕਲਪ ਖੜਾ ਹੋ ਗਿਆ ਬਈ ਨਾ ਪੀਏ, ਕੋਈ ਚੰਗੀ ਗੱਲ ਨਹੀਂ ਹੈ। ਪਰ ਜੇ ਵਿਕਲਪ ਕਮਜ਼ੋਰ ਹੋਇਆ ਤੇ ਸੰਕਲਪ ਨੇ ਜਿੱਤ ਜਾਣਾ ਹੈ, ਸ਼ਰਾਬ ਪੀਤੀ ਜਾਏਗੀ। ਪਰ ਜੇ ਵਿਕਲਪ ਤਾਕਤਵਰ ਹੋ ਗਿਆ, ਉਹਨੇ ਉਸ ਸੰਕਲਪ ਨੂੰ ਦਬਾ ਦੇਣਾ ਹੈ, ਉਹਨੂੰ ਮਾਰ ਦੇਣਾ ਹੈ। ਤੋ ਇਹ ਸੰਕਲਪ ਤੇ ਵਿਕਲਪ ਦੇ ਇਸ ਢੰਗ ਦੀ ਜੰਗ ਅੰਦਰ ਜੋ ਹੈ ਮਨੁੱਖ ਦੇ ਜਾਰੀ ਰਹਿੰਦੀ ਹੈ। ਸਾਹਿਬ ਕਹਿੰਦੇ ਨੇ ਜਿਹੜਾ ਮੇਰਾ ਮਨ ਹੈ ਇਹ ਕਾਬੂ ਚ ਨਹੀਂ। ਮਾਈ ਮਨ ਮੇਰੋ ਬਸ ਨਾਏ, ਨਿਸਬਾਸੁਰ ਬਿਖਿਅਨ ਕੋ ਧਾਵੇ, ਕੈ ਬਿਧ ਰੋਕੋ ਤਾਏ। ਇਹ ਦਿਨ ਰਾਤ ਵਿਸ਼ਿਆਂ ਬਾਰੇ ਹੀ ਸੋਚਦਾ ਹੈ, ਕਦੇ ਆਪਣੇ ਵਿਚਾਰਾਂ ਦੇ ਪ੍ਰਵਾਹ ਨੂੰ ਪੜ੍ਹਨ ਦੀ ਕੋਸ਼ਿਸ਼ ਕਰਨਾ। ਇਹ ਜਿਤਨੇ ਹਜ਼ਾਰਾਂ ਕਰੋੜਾਂ ਵਿਚਾਰ ਦਿਨ ਭਰ ਦੇ ਵਿੱਚ ਪੈਦਾ ਹੋਏ ਨੇ, ਧਰਮ ਬਾਰੇ ਕਿਤਨੇ ਵਿਚਾਰ ਸਨ, ਸੀਲ ਸੰਜਮ ਬਾਰੇ ਕਿਤਨੇ ਵਿਚਾਰ ਸਨ, ਗੁਰੂ ਬਾਰੇ ਕਿਤਨੇ ਵਿਚਾਰ ਸਨ ਤੇ ਅਨਰਥ ਦੇ ਨਾਲ ਭਰੇ ਹੋਏ ਕਿਤਨੇ ਵਿਚਾਰ ਸਨ, ਕਿਸੇ ਹੱਦ ਤੱਕ ਜ਼ਿਆਦਾ ਹੋਣਗੇ। ਉਸੇ ਨੂੰ ਕਹਿੰਦੇ ਨੇ ਸੰਸਾਰੀ ਵਿਚਾਰ। ਫਿਰ ਭਗਤ ਕਬੀਰ ਕਹਿੰਦੇ ਨੇ, ਮਨ ਕੀ ਹੈ ਕਬੀਰ ਕੂਕਰ ਭੌਂਕਣਾ, ਕਰੰਗ ਪਿਛੇ ਉਠ ਧਾਏ, ਕਰਮੀ ਸਤਿਗੁਰ ਪਾਇਆ ਜਿਨ ਹਉ ਲਿਆ ਛਡਾਏ। ਭਗਤ ਜੀ ਕਹਿੰਦੇ ਨੇ ਤੇ ਭੌਂਕਣਾ ਕੁੱਤਾ, ਇਹ ਜਿਹੜਾ ਮਨ ਹੈ ਇਹ ਤੇ ਭੌਂਕਦਾ ਹੀ ਪਿਆ, ਖਾਮਾ ਖਾ ਭੌਂਕੀ ਜਾ ਰਿਹਾ। ਮਨ ਕਦੇ ਚੁੱਪ ਨਹੀਂ ਕਰਦਾ। ਔਰ ਇੱਕ ਤੇ ਹੁੰਦਾ ਨਾ ਚਲੋ ਕੁਛ ਢੰਗ ਦਾ ਬੋਲਣਾ, ਇੱਕ ਹੁੰਦਾ ਨਿਰਾ ਹੀ ਭੌਂਕਣਾ। ਤੋ ਜਿਸ ਢੰਗ ਨਾਲ ਕਬੀਰ ਨੇ ਵਜ਼ਾਹਤ ਕੀਤੀ ਹੈ, ਇਹ ਦਿਨ ਭਰ ਐਵੇਂ ਹੀ ਬੋਲੀ ਜਾਂਦਾ, ਨਾ ਕੋਈ ਮਤਲਬ, ਨਾ ਲੈਣਾ ਨਾ ਦੇਣਾ, ਕੂਕਰ ਵਾਲੀ ਬਿਰਤੀ। ਕਬੀਰ ਕੂਕਰ ਭੌਂਕਣਾ, ਕਰੰਗ ਪਿੱਛੇ ਉੱਠ ਧਾਏ। ਹੁਣ ਕਰੰਗ ਕੀ ਹੈ? ਇੱਕ ਹੱਡੀਆਂ ਦਾ ਢਾਂਚਾ ਜਿਹਦੇ ਉੱਤੇ ਮਾਸ ਕੋਈ ਨਹੀਂ, ਤੇ ਫਿਰ ਵੀ ਖਾਂਦਾ, ਫਿਰ ਵੀ ਉਹਨਾਂ ਹੱਡੀਆਂ ਨੂੰ ਮੂੰਹ 'ਚ ਪਾਉਂਦਾ। ਕਬੀਰ ਇਹ ਕਹਿਣਾ ਚਾਹੁੰਦੇ ਨੇ ਕਿ ਜਿਸ ਗੱਲ ਵਿੱਚ ਕੋਈ ਆਨੰਦ ਨਹੀਂ, ਰਸ ਨਹੀਂ, ਇਹ ਉਹਦੇ 'ਚ ਵੀ ਰਸ ਮਾਣਨ ਦੀ ਕੋਸ਼ਿਸ਼ ਪਿਆ ਕਰਦਾ, ਇਹ ਉਹਦੇ 'ਚ ਵੀ ਆਨੰਦ ਮਾਣਨ ਦੀ ਕੋਸ਼ਿਸ਼ ਪਿਆ ਕਰਦਾ। ਇਸ ਵਾਸਤੇ ਇਹਦਾ ਸੁਭਾਅ ਤੇ ਬਿਲਕੁਲ ਕੁੱਤੇ ਵਾਲਾ ਦਿਸਦਾ ਪਿਆ। ਕਬੀਰ ਕੂਕਰ ਭੌਂਕਣਾ, ਕਰੰਗ ਪਿਛੇ ਉੱਠ ਧਾਏ, ਕਰਮੀ ਸਤਿਗੁਰ ਪਾਇਆ ਜਿਨ ਹਉ ਲਿਆ ਛਡਾਏ। ਪਹਿਲੇ ਪਾਤਸ਼ਾਹ ਜੀ ਦਾ ਫਾਰਸੀ ਨੁਮਾ ਇੱਕ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ 'ਚ। ਆਪ ਕਹਿੰਦੇ ਨੇ, ਮਨ ਕਮੀਨ ਕਮ ਤਰੀਨ ਤੂੰ ਦਰਿਆਉ ਖੁਦਾਇਆ। ਇਹ ਜਿਹੜਾ ਮਨ ਕਮੀਨ ਤੇ ਕਮ ਤਰੀਨ ਹੈ, ਭਾਵ ਕਮ ਇਨ ਕਹਿੰਦੇ ਨੇ ਅਣਖ ਹੈ ਹੀ ਕੋਈ ਨਹੀਂ, ਬੇਗੈਰਤ ਹੈ। ਕਮ ਤਰੀਨ ਬਿਲਕੁਲ ਨੀਵੀਆਂ ਸੋਚਾਂ ਦੇ ਚ ਰਹਿੰਦਾ, ਨੀਵੇਂ ਹੀ ਵਿਚਾਰਾਂ ਦੇ ਚ ਰਹਿੰਦਾ, ਉੱਚੀ ਵਿਚਾਰ ਤੇ ਕੋਈ ਫੁਰਦੀ ਨਹੀਂ, ਇਸ ਤਰੀਕੇ ਦੀ ਪ੍ਰਬਲਤਾ ਤੇ ਇਸ ਦੇ ਅੰਦਰ ਕੋਈ ਜਾਗਦੀ ਨਹੀਂ। ਇਹ ਮਨ ਦੀ ਹਾਲਤ ਰੱਖੀ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇੱਥੇ ਤੱਕ ਕਹਿੰਦੇ ਨੇ, ਸੁਆਨ ਪੂਛ ਜਿਉ ਭਇਓ ਨ ਸੂਦੋ, ਬਹੁਤ ਯਤਨ ਮੈਂ ਕੀਨੋ। ਜਿਵੇਂ ਕੁੱਤੇ ਦੀ ਪੂਛ ਨਹੀਂ ਨਾ ਸਿੱਧੀ ਆਉਂਦੀ, ਸਾਹਿਬ ਕਹਿੰਦੇ ਨੇ ਬੜੇ ਯਤਨ ਕੀਤੇ ਨੇ, ਮਨ ਵੀ ਸਿੱਧਾ ਨਹੀਂ ਹੁੰਦਾ, ਟੇਢੇ ਦਾ ਟੇਢਾ ਹੀ ਰਹਿੰਦਾ। ਇਹ ਜਿਉਂ ਚੱਲਦਾ ਟੇਢਾ ਹੀ ਚੱਲਦਾ, ਟੇਢਾ ਹੀ ਰਹਿੰਦਾ, ਵਿੰਗਾ ਹੀ ਰਹਿੰਦਾ। ਹੁਣ ਇਤਨੇ ਰੂਪ ਮਨ ਦੇ ਕਥਨ ਕਰਨ ਤੋਂ ਬਾਅਦ ਗੁਰਬਾਣੀ ਇਹ ਕਹਿੰਦੀ ਏ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਨਿਰਾ ਤੂੰ ਕਮੀਨ ਕਮ ਤਰੀਨ ਨਹੀਂ ਹੈ, ਨਿਰਾ ਤੂੰ ਕੁੱਤੇ ਦੀ ਪੂਛ ਨਹੀਂ ਹੈ, ਨਿਰਾ ਤੂੰ ਕੂਕਰ ਨਹੀਂ ਹੈ।
ਨਿਰਾ ਤੂੰ ਖੋਤਾ ਨਹੀਂ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਿਹੜੇ ਕਦੀ ਸਿਲਸਿਲਾਵਾਰ ਗੁਰਬਾਣੀ ਪੜ੍ਹਦੇ ਨੇ, ਉਹ ਹੈਰਾਨ ਹੋ ਜਾਣਗੇ ਬਈ ਇੱਕ ਪਾਸੇ ਮਨ ਨੂੰ ਕਮੀਨ ਕਮਤਰੀਨ ਆਖਿਆ ਜਾ ਰਿਹਾ ਹੈ, ਭੌਂਕਣਾ ਕੁੱਤਾ ਆਖਿਆ ਜਾ ਰਿਹਾ ਹੈ, ਮਨ ਖੁੱਟ ਹਰ ਤੇਰਾ ਨਹੀਂ ਵਿਸਾਸ ਖੋਤੇ ਨਾਲ ਤਸ਼ਬੀਹ ਦਿੱਤੀ ਜਾ ਰਹੀ ਹੈ, ਤੇ ਇੱਕ ਪਾਸੇ ਇਸੇ ਹੀ ਮਨ ਨੂੰ ਆਖਿਆ ਗਿਆ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਐ ਮਨ, ਤੂੰ ਵਾਸਤਵਿਕ ਜੋਤ ਸਰੂਪ ਹੈ, ਤੂੰ ਪ੍ਰਭੂ ਦੀ ਅੰਸ਼ ਹੈ, ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਕਰ। ਥੋੜੀ ਇਹੀ ਵਜ਼ਾਹਤ ਕਰਕੇ ਮੈਂ ਸਮਾਪਤੀ ਕਰਾਂ। ਪਿਤਾ ਕਾਲੂ ਜੀ ਜਦ ਬਜ਼ੁਰਗ ਹੋ ਗਏ ਨੇ, ਬਿਰਧ ਹੋ ਗਏ ਨੇ, ਜਨਮ ਸਾਖੀ ਦੇ ਚ ਗਾਥਾ ਹੈ, ਹੱਥ ਜੋੜ ਕੇ ਉਹਨਾਂ ਨੇ ਇੱਕ ਦਿਨ ਆਪਣੇ ਹੀ ਪੁੱਤਰ ਨਾਨਕ ਜੀ ਪਾਸ ਬਿਨੈ ਕੀਤੀ ਬਈ ਭਾਵੇਂ ਮੈਂ ਰਿਸ਼ਤੇ 'ਚ ਐ ਨਾਨਕ ਜੀ ਤੁਹਾਡਾ ਪਿਤਾ, ਤੇ ਹੱਥ ਜੋੜਨੇ ਮੈਨੂੰ ਬਣਦੇ ਨਹੀਂ ਕਿਉਂਕਿ ਤੁਸੀਂ ਮੇਰੇ ਬੱਚੇ ਹੋ, ਲੇਕਿਨ ਅਸਲੀ ਰੂਪ ਤੁਹਾਡਾ ਮੈਂ ਅੱਜ ਵੇਖਿਆ। ਤੁਸੀਂ ਮੇਰੇ ਬੱਚੇ ਨਹੀਂ, ਤੁਸੀਂ ਗੁਰੂ ਹੋ, ਤੁਸੀਂ ਇੱਕ ਮਹਾਨ ਜੋਤੀ ਹੋ। ਤੇ ਜਦ ਤੁਸੀਂ ਸੰਸਾਰ ਨੂੰ ਇਤਨਾ ਗਿਆਨ ਦਿੱਤਾ ਹੈ, ਸੂਝ ਤੇ ਸਮਝ ਦਿੱਤੀ ਹੈ, ਮੇਰੀ ਆਤਮਾ ਵੀ ਪ੍ਰਮਾਤਮਾ ਨਾਲ ਜੋੜੋ। ਅੰਤਿਮ ਸਮੇਂ ਮੈਂ ਤੁਹਾਥੋਂ ਇਹ ਮੰਗਦਾ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਬੜੇ ਵਿਸਥਾਰ ਸਹਿਤ ਪਿਤਾ ਕਾਲੂ ਜੀ ਦੀ ਤੜਪ, ਉਹਨਾਂ ਦੀ ਪ੍ਰਾਰਥਨਾ, ਉਹਨਾਂ ਦੀ ਜੋਦੜੀ ਜੋ ਆਪਣੇ ਪੁੱਤਰ ਨਾਨਕ ਜੀ ਪਾਸ ਕਰ ਰਹੇ ਨੇ, ਭਾਈ ਸਾਹਿਬ ਨੇ ਲਿਖੀ। ਥੋੜਾ ਜਿਹਾ ਮੁਖਤਸਰ ਸਰੂਪ ਮੈਂ ਤੁਹਾਡੇ ਸਾਹਮਣੇ ਰੱਖਾਂ। ਜਦ ਇਸ ਢੰਗ ਦੀ ਜੋਦੜੀ ਕੀਤੀ ਹੈ, ਬਿਨੈ ਕੀਤੀ ਹੈ ਔਰ ਬਾਰ-ਬਾਰ ਕੀਤੀ ਹੈ, ਨਾਨਕ ਜੀ ਮੈਨੂੰ ਵੀ ਦੱਸੋ ਬ੍ਰਹਮ ਕੀ ਹੈ, ਮੈਨੂੰ ਵੀ ਦੱਸੋ ਰੱਬ ਨਾਲ ਜੁੜਨ ਦੀ ਜੁਗਤੀ ਕੀ ਹੈ, ਮੈਨੂੰ ਵੀ ਇਹ ਢੰਗ ਦੱਸੋ ਕਿ ਮੈਨੂੰ ਪ੍ਰਮਾਤਮਾ ਦਾ ਮਿਲਾਪ ਕਿਸ ਤਰੀਕੇ ਨਾਲ ਹੋਵੇ ਔਰ ਮੇਰੀ ਜ਼ਿੰਦਗੀ ਵੀ ਸਫਲ ਕਰੋ, ਮੇਰਾ ਜੀਵਨ ਵੀ ਸਫਲ ਕਰੋ। ਬਹੁਤੀ ਜੋਦੜੀ ਕੀਤੀ, ਬੜੇ ਤਰਲੇ ਕੀਤੇ। ਆਖਰੀ ਉਮਰ ਦੇ ਵਿੱਚ ਪਿਤਾ ਕਾਲੂ ਜੀ ਨੂੰ ਬੜਾ ਪਸ਼ਚਾਤਾਪ ਹੋਇਆ ਕਿ ਜਿਸ ਨੂੰ ਮੈਂ ਪੁੱਤਰ ਸਮਝਦਾ ਰਿਹਾ, ਇਹ ਨਿਰਾ ਮੇਰਾ ਪੁੱਤਰ ਨਹੀਂ, ਇਹ ਤੇ ਕੋਈ ਇਲਾਹੀ ਜੋਤ ਹੈ। ਉਂਝ ਵੀ ਕਹਿੰਦੇ ਨੇ ਮਹਾਪੁਰਸ਼ਾਂ ਪਾਸੋਂ ਤਿੰਨ ਚਾਰ ਤਰ੍ਹਾਂ ਦੇ ਬੰਦੇ ਲਾਭ ਨਹੀਂ ਉਠਾ ਸਕਦੇ। ਪਹਿਲੇ ਮਾਂ ਬਾਪ, ਦੂਸਰੇ ਸ਼ਰੀਕ, ਤੀਸਰੇ ਲੰਗੋਟੀਏ ਯਾਰ, ਚੌਥੇ ਦੁਸ਼ਮਣ। ਇਹ ਲਾਭ ਨਹੀਂ ਉਠਾ ਸਕਦੇ, ਇਹ ਨੇੜੇ ਰਹਿੰਦੇ ਹੋਏ ਲਾਭ ਨਹੀਂ ਉਠਾ ਸਕਦੇ। ਜਿਹੜਾ ਲੰਗੋਟੀਆ ਯਾਰ ਹੁੰਦਾ ਉਹ ਕਹਿੰਦਾ ਲੈ ਸਾਡਾ ਬਾਲ ਸਖਾ ਮਿੱਤਰ ਸਾਡੇ ਨਾਲ ਖੇਡਦਾ ਸੀ, ਅੱਜ ਮਹਾਤਮਾ ਬਣ ਬੈਠਾ, ਨਹੀਂ ਗੱਲ ਮੰਨ। ਤੇ ਸ਼ਰੀਕ ਤੇ ਉਂਝ ਜਲਨ ਰੱਖਦੇ ਨੇ, ਮਾਂ-ਬਾਪ ਆਪਣਾ ਬੱਚਾ ਸਮਝੀ ਜਾਂਦੇ ਨੇ ਤੇ ਦੁਸ਼ਮਣ ਦੇ ਅੰਦਰ ਉਂਝ ਨਫ਼ਰਤ ਆਉਂਦੀ ਹੈ। ਇਸ ਵਾਸਤੇ ਚਾਰ ਤਰ੍ਹਾਂ ਦੇ ਜਿਹੜੇ ਬੰਦੇ ਨੇ ਕਈ ਦਫਾ ਮਹਾਪੁਰਸ਼ਾਂ ਤੋਂ ਲਾਭ ਨਹੀਂ ਉਠਾਉਂਦੇ। ਜੈਸੇ ਕਿ ਵੀਹ ਰੁਪਇਆਂ ਬਦਲੇ ਹੀ ਪਿਤਾ ਕਾਲੂ ਨੇ ਚਪੇੜਾਂ ਮਾਰੀਆਂ ਨੇ, ਪਰ ਰਾਏ ਬੁਲਾਰ ਕਹਿੰਦਾ ਤੂੰ ਵੀਹ ਰੁਪਇਆਂ ਬਦਲੇ ਥੱਪੜ ਮਾਰੇ ਨੇ, ਮੈਂ ਸਾਰੀ ਜਾਇਦਾਦ ਗੁਰੂ ਨਾਨਕ ਦੇ ਬਚਨ ਤੋਂ ਕੁਰਬਾਨ ਕਰਨ ਵਾਸਤੇ ਤਿਆਰ ਹਾਂ। ਰਾਏ ਬੁਲਾਰ ਐਸਾ ਕਹਿੰਦਾ, ਉਹਦੀ ਗੱਲ ਕੁਝ ਹੋਰ ਹੈ, ਉਹਨੇ ਸਮਝਿਆ। ਲੇਕਿਨ ਆਖਰੀ ਸਮੇਂ ਪਿਤਾ ਕਾਲੂ ਨੂੰ ਵੀ ਸਮਝ ਪੈ ਗਈ ਬਈ ਵੀਹ ਰੁਪਇਆਂ ਦੇ ਬਦਲੇ ਜਿਸ ਨੂੰ ਪੁੱਤਰ ਜਾਣ ਕੇ ਮੈਂ ਚਪੇੜਾਂ ਮਾਰੀਆਂ ਸਨ, ਇਹ ਗੱਲ ਕੁਝ ਹੋਰ ਹੈ। ਇਹ ਤੇ ਮਹਾਂਪੁਰਸ਼ ਹੈ, ਤੇ ਕੋਈ ਮਹਾਨ ਦੇਵ ਹੈ, ਮਹਾਨ ਆਤਮਾ ਹੈ, ਤੇ ਪ੍ਰਭੂ ਦੀ ਜੋਤ ਹੈ। ਤੋ ਜੋਦੜੀ ਕਰਨ ਲੱਗ ਪਿਆ। ਹਾਲਾਂਕਿ ਪਿਤਾ ਤੋ ਹੱਥ ਜੋੜਦਾ ਹੈ, ਨਾਨਕ ਜੀ ਮੈਨੂੰ ਵੀ ਦੱਸੋ, ਮੇਰੀ ਆਤਮਾ ਵੀ ਰੱਬ ਨਾਲ ਜੋੜੋ। ਤੋ ਪਾਤਸ਼ਾਹ ਨੇ ਜਿਸ ਢੰਗ ਨਾਲ ਆਪਣੇ ਪਿਤਾ ਨੂੰ ਸਮਝਾਇਆ ਹੈ, ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਇਹ ਵਾਰਤਾ ਬੜੇ ਸੁਚੱਜੇ ਢੰਗ ਨਾਲ ਛੰਦਾਬੰਦੀ ਦੇ ਵਿੱਚ ਲਿਖੀ ਹੈ ਤੇ ਮੈਂ ਨਸਰ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂ। ਸਾਹਿਬਾਂ ਨੇ ਉੱਥੇ ਆਖਿਆ ਵੀ ਹੇ ਬਾਪੂ, ਹੇ ਪਿਤਾ, ਇਹ ਜਿਹੜੀ ਬਰਫ਼ ਹੈ ਇਹ ਹੈ ਤੇ ਪਾਣੀ, ਹਿਮ, ਹਿਮ ਕਰਕੇ ਉੱਥੇ ਸ਼ਬਦ ਹੈ, ਹਿਮ ਕਹਿੰਦੇ ਨੇ ਬਰਫ਼ ਨੂੰ। ਇਹ ਹੈ ਤੇ ਪਾਣੀ, ਪਰ ਇਸ ਨੂੰ ਕੋਈ ਪਾਣੀ ਕਹਿੰਦਾ ਨਹੀਂ, ਸਾਰੇ ਕਹਿੰਦੇ ਨੇ ਬਰਫ਼ ਹੈ, ਬਰਫ਼ ਹੈ। ਕਿਉਂ? ਪਾਣੀ ਜੰਮ ਗਿਆ। ਤੇ ਕਹਿੰਦੇ ਨੇ ਜਮੇ ਹੋਏ ਪਾਣੀ ਦੇ ਚ ਰਵਾਨੀ ਨਹੀਂ ਆਉਂਦੀ, ਰੁਕ ਜਾਂਦਾ, ਪਾਣੀ ਜੰਮ ਜੋ ਗਿਆ। ਦੋ ਤਰ੍ਹਾਂ ਦੀ ਉੱਥੇ ਸਾਹਿਬਾਂ ਨੇ ਤਸ਼ਬੀਹਾਂ ਦਿੱਤੀਆਂ ਨੇ ਔਰ ਇਹ ਭਗਤੀ ਦੇ ਮਾਰਗ ਦੇ ਵਿੱਚ ਉਦਾਹਰਣ ਦਿੱਤਾ ਜਾਂਦਾ ਹੈ। ਪਾਣੀ ਨੂੰ ਗਰਮ ਕਰੀਏ ਔਰ ਪਾਣੀ ਜਿਸ ਵਕਤ ਸੌ ਡਿਗਰੀ ਤੇ ਪਹੁੰਚਦਾ ਹੈ ਤੇ ਭਾਪ ਬਣਦਾ, ਉੱਡਦਾ, ਫਿਰ ਉੱਪਰ ਜਾਂਦਾ, ਹਲਕਾ ਹੋ ਜਾਂਦਾ, ਉੱਪਰ ਉੱਡਦਾ। ਪਰ ਜੇ ਨਿਊਨਤਮ ਤੋਂ ਵੀ ਥੱਲੇ ਚਲਾ ਜਾਏ, ਜ਼ੀਰੋ ਤੋਂ ਵੀ ਥੱਲੇ, ਬਹੁਤ ਥੱਲੇ ਚਲਾ ਜਾਏ, ਤੇ ਬਰਫ਼ ਵੀ ਬਣ ਜਾਂਦਾ, ਇਹ ਜੰਮ ਜਾਂਦਾ ਹੈ। ਤੇ ਉਹ ਪਾਣੀ, ਉਹਨੇ ਭਾਪ ਵੀ ਬਣਨਾ, ਉਹਨੇ ਬਰਫ਼ ਵੀ ਬਣਨਾ। ਜੇ ਭਾਪ ਬਣ ਗਿਆ ਤੇ ਉੱਡੇਗਾ, ਤੇ ਜੇ ਬਰਫ਼ ਬਣ ਗਿਆ ਤੇ ਰੁਕਿਆ ਰਹਿ ਜਾਏਗਾ, ਉੱਥੇ ਹੀ ਰਹੇਗਾ। ਹੁਣ ਇਹਨੂੰ ਭਾਪ ਜੇ ਬਣਾਉਣਾ ਹੈ, ਮਨੁੱਖੀ ਮਨ ਇਹਦੀਆਂ ਵਿਚਾਰਾਂ ਦਾ ਪ੍ਰਵਾਸ ਉੱਚਾ ਹੋਵੇ, ਤਖਯਲ ਬੜੇ ਉੱਚੇ ਹੋਵਣ, ਵਿਚਾਰਾਂ ਦੇ ਪ੍ਰਵਾਹ ਬੜੇ ਉੱਚੇ ਹੋਵਣ, ਔਰ ਇਤਨੀਆਂ ਉੱਚੀਆਂ ਵਿਚਾਰਾਂ ਕਿ ਸਾਰਾ ਸੰਸਾਰ ਥੱਲੇ ਰਹਿ ਜਾਏ, ਤੋ ਕੁਦਰਤੀ ਗੱਲ ਹੈ ਫਿਰ ਇਸ ਪਾਣੀ ਨੂੰ ਉੱਚਾ ਕਰਨਾ ਪਏਗਾ। ਕਈਆਂ ਦਾ ਮਨ ਵਿਚਾਰ ਜ਼ਰੂਰ ਉੱਚੇ ਹੋ ਜਾਂਦੇ ਨੇ, ਪਰ ਹੁੰਦੇ ਪਤਾ ਕਿਸ ਤਰ੍ਹਾਂ ਨੇ? ਜੈਸੇ ਪ੍ਰੈਸ਼ਰ ਦਾ ਮਾਰਿਆ ਹੋਇਆ ਫੁਆਰੇ ਦਾ ਪਾਣੀ ਉੱਚਾ ਤੇ ਉੱਠਦਾ ਹੈ, ਪਰ ਧਰਤੀ ਦੀ ਖਿੱਚ ਦਾ ਮਾਰਿਆ ਫਿਰ ਥੱਲੇ। ਕਥਾ ਕੀਰਤਨ ਸੁਣਿਆ, ਵਕਤੀ ਤੌਰ ਤੇ ਗੁਬਾਰ ਆਇਆ ਜੀ ਕੱਲ ਤੋਂ ਸ਼ਰਾਬ ਨਹੀਂ ਪੀਣੀ, ਅੰਮ੍ਰਿਤ ਛਕ ਲੈਣਾ, ਰਹਿਤੀਏ ਬਹਿਤੀਆਂ ਆਉਣਾ। ਉਦੋਂ ਪਤਾ ਚੱਲਦਾ ਜਦ ਚੌਥੇ ਦਿਨ ਬੈਠਾ ਕਿਸੇ ਬਾਰ ਤੇ ਪੀ ਰਿਹਾ। ਕਹਿੰਦਾ ਉਦੋਂ ਬਚਨ ਕੀਤਾ ਸੀ, ਅੱਜ ਥੋੜੀ ਕੀਤਾ। ਉਹ ਤੇ ਫੁਆਰੇ ਦਾ ਪਾਣੀ ਹੈ, ਇੰਜ ਵਕਤੀ ਤੌਰ ਤੇ ਉੱਪਰ ਗਿਆ, ਫਿਰ ਥੱਲੇ ਆ ਗਏ। ਕਥਾ ਕੀਰਤਨ ਇਸਨੇ ਸੁਣੀ ਹੈ, ਮਹਾਰਾਜ ਦੀ ਕੋਈ ਬਾਣੀ ਪੜ੍ਹ ਰਿਹਾ ਹੈ ਜਾਂ ਸਾਖੀ ਸੁਣ ਰਿਹਾ ਹੈ, ਅੰਦਰੋਂ ਜੋਸ਼ ਜਾਗਿਆ, ਹੇ ਦਾਤਾ ਅੱਜ ਤੋਂ ਬਾਅਦ ਮੈਂ ਤੇਰੀ ਮੂਰਤੀ ਵਿਗਾੜਨੀ ਨਹੀਂ, ਆਪਣੀ ਮੂਰਤੀ ਵਿਗਾੜਨੀ, ਗੁਰੂ ਦੀ ਮੂਰਤੀ ਵਿਗਾੜਨੀ, ਬਸ ਇੰਨੀ ਗੱਲ। ਪਰ ਚੌਥੇ ਦਿਨ ਹੀ ਵੈਦਾ ਭੁੱਲ ਜਾਂਦਾ, ਫਿਰ ਧਰਤੀ ਖਿੱਚਦੀ ਇਸ ਨੂੰ ਥੱਲੇ, ਫਿਰ ਗੱਲ ਖਤਮ ਹੋ ਜਾਂਦੀ। ਮੈਂ ਐਸਾ ਵੀ ਦੇਖਦਾ ਕਈ ਆਪਣੇ ਵਿਚਾਰਾਂ ਦੇ ਪ੍ਰਵਾਹ ਨੂੰ ਨੜਿਨਵੇਂ ਡਿਗਰੀ ਤੱਕ ਵੀ ਲੈ ਜਾਂਦੇ, ਪਰ ਮੈਂ ਇਤਨੀ ਅਰਜ਼ ਕਰਦੇ ਹਾਂ ਨੜਿਨਵੇਂ ਡਿਗਰੀ ਤੇ ਵੀ ਪਾਣੀ ਪਾਣੀ ਭਾਪ ਕੋਈ ਨਹੀਂ ਬਣੇਗਾ। ਆਖਰ ਇੱਕ ਡਿਗਰੀ ਦੀ ਦੌੜ ਹੋਰ ਵੀ ਚਾਹੀਦੀ ਹੈ ਤਾਂ ਜਾ ਕੇ ਗੱਲ ਬਣਦੀ। ਕਈ ਬੰਦੇ ਸਾਧਨਾ ਬੜੀ ਕਰਦੇ ਨੇ, ਬੜੀ ਕਰਦੇ ਨੇ ਤੇ ਕਹਿੰਦੇ ਨੇ ਗਿਆਨੀ ਜੀ ਗੱਲ ਹੀ ਕੁਛ ਨਹੀਂ ਬਣੀ, ਅੰਮ੍ਰਿਤ ਵੇਲੇ ਵੀ ਉੱਠਦੇ ਹਾਂ, ਜਾਪ ਵੀ ਕਰਦੇ ਹਾਂ, ਸਭ ਕੁਝ ਵੀ ਕਰਦੇ ਹਾਂ। ਉਹਨਾਂ ਨੂੰ ਮੈਂ ਕਹਿੰਦਾ ਹੁੰਨਾ ਇਹ ਪਾਣੀ ਤੁਹਾਡਾ ਸ਼ਾਇਦ ਅੱਸੀ ਡਿਗਰੀ ਤੇ ਰਹਿ ਗਿਆ ਹੋਣਾ, ਨੱਬੇ ਤੇ ਰਹਿ ਗਿਆ ਹੋਣਾ, ਗੱਲ ਇੰਨੀ, ਇਸ ਤੋਂ ਜ਼ਿਆਦਾ ਕੁਛ। ਜੇ ਨੜਿਨਵੇਂ ਡਿਗਰੀ ਤੇ ਵੀ ਰਹਿ ਗਿਆ, ਇਸ ਪਾਣੀ ਨੂੰ ਉੱਡਣਾ ਕੋਈ ਨਹੀਂ, ਇਹਨੇ ਭਾਪ ਕੋਈ ਨਹੀਂ ਬਣਨਾ। ਲੇਕਿਨ ਇਹਦਾ ਇਹ ਮਤਲਬ ਨਹੀਂ ਹੈ ਕਿ ਭਾਪ ਨਹੀਂ ਬਣ ਸਕਦਾ, ਬਣ ਸਕਦਾ। ਤੂੰ ਤਪ ਕਰ, ਔਰ ਤਪ ਦਾ ਮਤਲਬ ਹੀ ਹੈ ਤਪਾਣਾ। ਭਉ ਖਲਾਂ ਅਗਨ ਤਪ ਤਾਉ, ਇਹਨੂੰ ਅਗਨ ਦੇ ਨਾਲ, ਤਪ ਦੇ ਨਾਲ ਤਸ਼ਬੀਹ ਜਿਹੜੀ ਦਿੱਤੀ ਗਈ ਐ, ਐਵੇਂ ਨਹੀਂ, ਵਿਚਾਰਾਂ ਨੂੰ ਤਪਾਣਾ ਤਾਂ ਕਿ ਇਹ ਭਾਪ ਬਣ ਕੇ ਉੱਡ ਸਕਣ, ਇਹ ਪ੍ਰਭੂ ਦੇ ਮੰਡਲ ਵਿੱਚ ਪਹੁੰਚ ਸਕਣ, ਇਹ ਬੁਲੰਦੀਆਂ ਨੂੰ ਛੂਹ ਸਕਣ। ਤੇ ਭਾਪ ਜਦੋਂ ਉੱਪਰ ਉੱਠਦੀ ਹੈ ਉਦੋਂ ਹੀ ਵਰਸਦੀ ਹੈ, ਉਦੋਂ ਹੀ ਸੰਸਾਰ ਨੂੰ ਹਰਾ ਭਰਾ ਕਰਦੀ ਹੈ। ਜਦ ਕਿਸੇ ਬੰਦੇ ਦੇ ਵਿਚਾਰ ਬੜੇ ਬੁਲੰਦ ਹੁੰਦੇ ਨੇ, ਸੰਸਾਰ ਵਾਸਤੇ ਪਰਉਪਕਾਰੀ ਉਹੀ ਸਾਬਤ ਹੁੰਦਾ। ਨੀਵੇਂ ਖਿਆਲਾਂ ਦੇ ਬੰਦੇ ਪਰਉਪਕਾਰੀ ਨਹੀਂ ਹੁੰਦੇ, ਦੁਰਾਚਾਰੀ ਹੁੰਦੇ ਨੇ। ਭਾਵੇਂ ਉਹਨਾਂ ਦੇ ਹੱਥ ਦੇ ਵਿੱਚ ਪਰਉਪਕਾਰ ਦੀ ਜ਼ਿੰਮੇਵਾਰੀ ਹੋਵੇ ਤਾਂ ਵੀ ਦੁਰਾਚਾਰ ਕਰਨਗੇ, ਕਿਉਂਕਿ ਬਦਲਾਂ ਵਾਲੀ ਜ਼ਿੰਦਗੀ ਨਹੀਂ ਹੈ। ਇਹ ਕੋਈ ਉੱਪਰ ਨਹੀਂ ਉੱਠੇ, ਥੱਲੇ ਹੀ ਪਏ ਨੇ। ਤੋ ਖੈਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾ ਰਹੇ ਨੇ, ਜੇ ਪਾਣੀ ਭਾਪ ਬਣ ਸਕਦਾ ਹੈ ਤਾਂ ਪਾਣੀ ਬਰਫ਼ ਵੀ ਬਣ ਸਕਦਾ ਹੈ। ਬਰਫ਼ ਇੱਕ ਸਖਤ ਹੁੰਦੀ ਹੈ, ਠੋਸ, ਪੱਥਰ ਦੀ ਤਰ੍ਹਾਂ। ਕਈਆਂ ਦੇ ਮਨ ਬਿਲਕੁਲ ਪੱਥਰ ਦੀ ਤਰ੍ਹਾਂ ਠੋਸ ਨੇ, ਬੜੇ ਸਖਤ ਨੇ, ਔਰ ਕਈਆਂ ਦੇ ਮਨ ਤੋਂ ਲੋਕਾਂ ਨੂੰ ਬੜੀ ਗਹਿਰੀ ਸੱਟ ਪਹੁੰਚਦੀ, ਕਿਉਂਕਿ ਪੱਥਰ ਜੇ ਕਿਸੇ ਨੂੰ ਮਾਰੀਏ, ਬਰਫ਼ ਦਾ ਡਲਾ ਕਿਸੇ ਨੂੰ ਮਾਰੀਏ ਤੇ ਬੜਾ ਭਾਰੀ ਜ਼ਖਮੀ ਉਸ ਨੂੰ ਕੀਤਾ ਜਾ ਸਕਦਾ ਹੈ। ਤੋ ਸਾਹਿਬ ਉੱਥੇ ਸਮਝਾਉਂਦੇ ਨੇ, ਹੇ ਪਿਤਾ, ਇਹ ਜਿਹੜਾ ਮਨ ਹੈ ਇਹ ਬਰਫ਼ ਦੀ ਤਰ੍ਹਾਂ ਜੰਮਿਆ ਹੋਇਆ। ਤੇਰਾਂ ਚੌਦਾਂ ਸਫ਼ਿਆਂ ਤੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਇਹ ਗਾਥਾ ਲਿਖੀ ਆ, ਪੜ੍ਹ ਲੈਣੀ। ਇਹ ਬਰਫ਼ ਦੀ ਤਰ੍ਹਾਂ, ਤੇ ਬਰਫ਼ ਦਾ ਕੰਮ ਕੀ ਹੈ? ਪਿਘਲਣਾ। ਬਰਫ਼ ਦਾ ਸੁਭਾਅ ਕੀ ਹੈ? ਪਿਘਲਣਾ। ਮਨ ਦਾ ਸੁਭਾਅ ਕੀ? ਇਹਦੇ ਚੋਂ ਫਿਰ ਫੁਰਨੇ ਨਿਕਲਣਗੇ, ਨਿਕਲਣਗੇ, ਹਰ ਵਕਤ ਨਿਕਲਣਗੇ। ਅੱਠੇ ਪਹਿਰ ਕੋਈ ਨਾ ਕੋਈ ਫੁਰਨਾ ਮਨ ਦੇ ਚੋਂ ਨਿਕਲ ਰਿਹਾ ਹੈ। ਤੇ ਇੰਜ ਕਹਿ ਲਓ ਕਿ ਮਨ ਦਾ ਸੁਭਾਅ ਕੀ ਹੈ? ਫੁਰਨਿਆਂ ਨੂੰ ਜਨਮ ਦੇਣਾ। ਬਰਫ਼ ਦਾ ਸੁਭਾਅ ਕੀ ਹੈ? ਪਿਘਲਣਾ। ਮਨ ਹਰ ਥਾਂ ਤੇ ਪਿਘਲ ਜਾਂਦਾ ਹੈ, ਚੰਗੀ ਥਾਂ ਤੇ ਵੀ, ਮਾੜੀ ਥਾਂ ਤੇ ਵੀ। ਸਤਸੰਗ ਦੇ ਵਿੱਚ ਵੀ ਪਿਘਲੇਗਾ, ਪਖੰਡ ਦੇ ਵਿੱਚ ਵੀ ਪਿਘਲੇਗਾ। ਤੁਸੀਂ ਆਖੋਗੇ ਪਖੰਡ ਦੇ ਵਿੱਚ ਨਹੀਂ ਪਿਘਲਦਾ, ਮੈਂ ਦੇਖਿਆ ਪਖੰਡ ਦੇ ਵਿੱਚ ਵੀ ਪਿਘਲਦਾ। ਇਸ ਭੁਲੇਖੇ 'ਚ ਨਾ ਪੈਣਾ ਕਿ ਪਖੰਡ ਦੇ ਵਿੱਚ ਨਹੀਂ ਪਿਘਲਦਾ। ਮੈਂ ਨਿਰੰਕਾਰੀਆਂ ਦਾ ਜਲੂਸ ਦੇਖਿਆ ਦਿੱਲੀ ਦੇ ਵਿੱਚ ਲੰਘਦਾ ਹੋਇਆ, ਉਹਦੇ 'ਚ ਹਜ਼ਾਰਾਂ ਤਾਦਾਦ ਵਿੱਚ ਬੰਦੇ ਲੰਬੀਆਂ ਲੰਬੀਆਂ ਦਾੜੀਆਂ ਵਾਲੇ, ਔਰ ਨਿਰੰਕਾਰੀ ਉਹ ਜਿਸਨੇ ਅੱਜ ਤੋਂ ਗਾਲਬਨ ਅੱਠ ਨੌ ਮਹੀਨੇ ਪਹਿਲੇ ਹੋਸ਼ਿਆਰਪੁਰ ਦੇ ਵਿੱਚ ਇੱਕ ਭਰੇ ਜਲਸੇ ਦੇ ਵਿੱਚ ਕਿਹਾ ਵੀ ਇਹ ਕਾਰ ਸੇਵਾ ਨਹੀਂ ਹਰੀਮੰਦਰ ਸਾਹਿਬ ਦੀ, ਇਹ ਬੇਕਾਰ ਸੇਵਾ ਹੈ। ਇਹ ਲਫ਼ਜ਼ ਸਨ ਉਸ ਦੇ, ਖੁੱਲੇ ਸ਼ਬਦ ਉਸਨੇ ਕਹੇ। ਇਹ ਗੱਲ ਵੱਖਰੀ ਹੈ ਕਿ ਬਾਅਦ ਵਿੱਚ ਉਸਨੇ ਖਿਮਾ ਵੀ ਮੰਗ ਲਈ, ਲੇਕਿਨ ਆਖੇ ਤੇ ਸਹੀ, ਉਹਨੇ ਸ਼ਬਦ ਭਰੇ ਜਲਸੇ ਚ ਆਖੇ। ਲੇਕਿਨ ਫਿਰ ਵੀ ਚੱਲਦੇ ਨੇ, ਪਖੰਡ ਦਾ ਅਸਰ ਪੈਂਦਾ, ਲਾਲਚ ਬੜਾ ਬਹੁਤ ਢੰਗ ਦਾ ਦਿੱਤਾ ਜਾਂਦਾ, ਪਹਿਰਾਵੇ ਦਾ ਅਸਰ ਹੋ ਜਾਂਦਾ ਹੈ, ਨਾਲ ਦੇ ਏਜੰਟਾਂ ਦਾ ਅਸਰ ਹੋ ਜਾਂਦਾ ਹੈ, ਇਸ਼ਤਿਹਾਰਬਾਜ਼ੀ ਦਾ ਅਸਰ ਹੋ ਜਾਂਦਾ ਹੈ, ਆਖਰ ਬੰਦਾ ਪ੍ਰੇਰਿਆ ਜਾਂਦਾ। ਗੱਲ ਜਿਹੜੀ ਉਹ ਇਤਨੀ ਹੈ। ਪਖੰਡ ਦਾ ਵੀ ਅਸਰ ਲਾਜ਼ਮੀ ਪੈਂਦਾ, ਹਰ ਹਾਲਤ ਵਿੱਚ ਪੈਂਦਾ ਤੇ ਸਤਸੰਗ ਦਾ ਵੀ ਪੈਂਦਾ। ਬਰਫ਼ ਦਾ ਕੰਮ ਕੀ ਹੈ? ਪਿਘਲਣਾ। ਮਨ ਦਾ ਕੰਮ ਕੀ ਹੈ? ਪਿਘਲਣਾ। ਤੋ ਅਸੀਂ ਕੋਸ਼ਿਸ਼ ਇਹ ਕਰਨੀ ਹੈ ਚੰਗੀ ਥਾਂ ਤੇ ਪਿਘਲ ਸਕੇ, ਮਾੜੀ ਥਾਂ ਤੇ ਨਾ ਪਿਘਲੇ, ਬਸ ਇੰਨੀ ਗੱਲ। ਉੱਥੇ ਜਿਹੜੀ ਭਾਈ ਸਾਹਿਬ ਨੇ ਤਸ਼ਬੀਹ ਦਿੱਤੀ ਹੈ, ਕਮਾਲ ਕਰ ਦਿੱਤੀ ਬਈ ਦੋ ਭਾਂਡੇ ਹੋਵਨ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਮਝਾਉਂਦੇ ਨੇ ਆਪਣੇ ਪਿਤਾ ਨੂੰ, ਦੋ ਭਾਂਡੇ ਹੋਵਨ, ਦੋ ਬਰਤਨ, ਤੇ ਇੱਕ ਬਰਤਨ ਦੇ ਵਿੱਚ ਪਾਣੀ ਗੰਦਾ ਹੋਵੇ, ਬਦਬੂਦਾਰ, ਬਿਸ਼ਟੇ ਵਾਲਾ, ਕੀੜੇ ਵੀ ਉਸ ਦੇ ਚ ਘੁੰਮ ਰਹੇ ਹੋਵਨ, ਤੇ ਸਾਹਿਬ ਕਹਿੰਦੇ ਨੇ ਮੇਰੇ ਹੱਥ ਦੇ ਚ ਹੋਵੇ ਬਰਫ਼ ਦਾ ਡਲਾ, ਉਸ ਬਰਫ਼ ਦੇ ਡਲੇ ਨੂੰ ਪਾ ਦਈਏ ਗੰਦੇ ਪਾਣੀ ਦੇ ਵਿੱਚ, ਹੋਵੇਗਾ ਕਿ ਪਿਘਲ ਪਿਘਲ ਕੇ ਗੰਦੇ ਪਾਣੀ ਦਾ ਰੂਪ ਬਣ ਜਾਣਾ। ਪਰ ਦੂਜੇ ਭਾਂਡੇ ਦੇ ਵਿੱਚ ਹੋਵੇ ਪਾਣੀ ਨਿਰਮਲ, ਉਸ ਦੇ ਵਿੱਚ ਸੈਂਟ ਅਤਰ ਵੀ ਪਾਇਆ ਗਿਆ ਹੋਵੇ ਤੇ ਪਾਣੀ ਦੀ ਸੁਗੰਧੀ ਆ ਰਹੀ ਹੋਵੇ, ਖੁਸ਼ਬੂ ਆ ਰਹੀ ਹੋਵੇ, ਪਾਣੀ ਬੜਾ ਨਿਰਮਲ ਹੋਵੇ, ਬੜਾ ਸ਼ਫਾਫ ਹੋਵੇ, ਤੇ ਉਸ ਬਰਫ਼ ਦੇ ਡਲੇ ਨੂੰ ਪਾ ਦਈਏ ਜੇ ਉਸ ਸੁਗੰਧਿਤ ਜਲ ਦੇ ਵਿੱਚ, ਪਵਿੱਤਰ ਜਲ ਦੇ ਵਿੱਚ, ਫਿਰ ਕੀ ਹੋਵੇਗਾ? ਉਸ ਬਰਫ਼ ਦੇ ਡਲੇ ਨੇ ਪਿਘਲ ਪਿਘਲ ਕੇ ਨਿਰਮਲ ਪਾਣੀ ਦਾ ਰੂਪ ਹੋ ਜਾਣਾ, ਸੁਗੰਧਿਤ ਜਲ ਦਾ ਰੂਪ ਹੋ ਜਾਣਾ।
ਇਸ ਢੰਗ ਨਾਲ ਆਪਣੇ ਪਿਤਾ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਮਝਾਇਆ। ਇਸ ਮਨ ਨੂੰ ਪਾ ਦਈਏ ਨਾ ਵਿਸ਼ਿਆਂ ਦੇ ਵਿੱਚ, ਸੰਸਾਰ ਦੇ ਰਸਾਂ ਦੇ ਵਿੱਚ, ਤੇ ਪਿਘਲ ਪਿਘਲ ਕੇ ਇਹ ਵਿਸ਼ਈ ਹੋ ਜਾਂਦਾ, ਇਹ ਵਾਸ਼ਨਾ ਦਾ ਰੂਪ ਬਣ ਜਾਂਦਾ। ਪਰ ਇਸੇ ਹੀ ਮਨ ਨੂੰ ਜੇ ਪਾ ਦਈਏ ਗੁਰਬਾਣੀ ਵਿੱਚ, ਤੇ ਪਿਘਲ ਪਿਘਲ ਕੇ ਇਹੀ ਗੁਰੂ ਦਾ ਰੂਪ ਹੋ ਜਾਂਦਾ, ਇਹੀ ਨਿਰੰਕਾਰ ਦਾ ਰੂਪ ਹੋ ਜਾਂਦਾ, ਇਹੀ ਈਸ਼ਵਰ ਦਾ ਰੂਪ ਹੋ ਜਾਂਦਾ ਹੈ। ਔਰ ਜਿਸ ਵਕਤ ਪਿਘਲ ਕੇ ਈਸ਼ਵਰ ਦਾ ਰੂਪ ਹੋ ਜਾਂਦਾ ਹੈ, ਉੱਥੇ ਹੀ ਜਾਪਦਾ ਸਾਹਿਬਾਂ ਨੇ ਕਿਹਾ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੂੰ ਤੇ ਜੋਤ ਸਰੂਪ ਹੋ ਸਕਦਾ ਹੈ, ਪਿਘਲ ਕਿੱਥੇ ਰਿਹਾ, ਕਿਹੜੀ ਥਾਂ ਤੇ ਪਿਘਲ ਰਿਹਾ, ਕਿਹੜੀ ਥਾਂ ਤੇ ਆਪਣੀ ਹਸਤੀ ਨੂੰ ਜੋ ਹੈ ਮਲੀਨ ਕਰ ਰਿਹਾ ਹੈ, ਲਿਪਾਇਮਾਨ ਕਰ ਰਿਹਾ ਹੈ। ਤੂੰ ਇੱਥੇ ਨਹੀਂ ਪਿਘਲਣਾ ਸੀ, ਕਿਸੇ ਹੋਰ ਥਾਂ ਤੇ ਪਿਘਲਣਾ ਸੀ। ਔਰ ਮੈਂ ਇਤਨੀ ਅਰਜ਼ ਕਰਦੇ ਹਾਂ, ਹਰ ਮਹਿਫਿਲ ਦੇ ਵਿੱਚ ਮਨ ਪਿਘਲਦਾ, ਹਰ ਥਾਂ ਤੇ ਮਨ ਪਿਘਲੇਗਾ। ਸੰਸਾਰ ਦੇ ਵਿੱਚ ਕੋਈ ਐਸੀ ਥਾਂ ਨਹੀਂ ਜਿੱਥੇ ਮਨ ਨਾ ਪਿਘਲੇ। ਤੋ ਭਾਵੇਂ ਗਲਤ ਥਾਂ ਤੇ ਬੈਠੀਏ, ਆਪਣੇ ਵਿਚਾਰਾਂ ਨੂੰ ਸਹੀ ਕਰ ਸਕੀਏ, ਤਾਂ ਮਨ ਫਿਰ ਸਹੀ ਥਾਂ ਤੇ ਪਿਘਲੇਗਾ। ਫਿਰ ਮਨ ਗੁਰੂ ਦੀ ਮੂਰਤੀ ਬਣਾ ਰਹੇਗਾ, ਗੁਰੂ ਦਾ ਰੂਪ ਬਣ ਜਾਏਗਾ। ਜਿਨ੍ਹਾਂ ਨੂੰ ਪਾਤਸ਼ਾਹ ਕਹਿੰਦੇ ਸਨ ਇਹ ਮੇਰਾ ਆਪਣਾ ਰੂਪ ਹੈ, ਤੇ ਜਿਨ੍ਹਾਂ ਨੂੰ ਕਹਿੰਦੇ ਸਨ ਇਹ ਮੇਰਾ ਆਪਣਾ ਰੂਪ ਨਹੀਂ ਹੈ, ਗੱਲ ਜਿਹੜੀ ਇਹ ਅੰਦਰੋਂ ਇਤਨੀ ਆਉਂਦੀ ਸੀ ਕਿ ਉਹਨਾਂ ਦਾ ਮਨ ਗੁਰਬਾਣੀ ਵਿੱਚ ਪਿਘਲ ਗਿਆ ਹੁੰਦਾ ਸੀ, ਇਤਨਾ ਪਿਘਲ ਗਿਆ ਹੁੰਦਾ ਸੀ ਕਿ ਉਹ ਗੁਰੂ ਦਾ ਰੂਪ ਹੋ ਗਏ ਹੁੰਦੇ ਸਨ। ਤੇ ਸਤਿਗੁਰੂ ਵੀ ਮਾਣ ਨਾਲ ਕਹਿ ਦਿੱਤਾ ਕਰਦੇ ਸਨ, ਨਹੀਂ ਇਹ ਤੇ ਮੇਰਾ ਆਪਣਾ ਹੀ ਰੂਪ ਹੈ, ਮੇਰੇ ਵਿੱਚ ਪਿਘਲਿਆ, ਇਸ ਨੇ ਆਪਣੀ ਹਸਤੀ ਮੇਰੇ ਵਿੱਚ ਪਿਘਲਾਈ ਹੈ, ਇਹ ਮੇਰਾ ਰੂਪ ਬਣ ਗਿਆ। ਇਸ ਵਾਸਤੇ ਐਸੇ ਸਰੂਪ ਦੇ ਉੱਤੇ ਗੁਰੂ ਅਕਸਰ ਮਾਣ ਕਰਦੇ ਰਹੇ। ਤਾਂ ਮੈਂ ਇੱਥੋਂ ਗੱਲ ਆਰੰਭ ਕੀਤੀ ਸੀ ਕਿ ਇਹ ਜਿਹੜਾ ਮਨ ਹੈ ਇੱਕ ਬਹੁਤ ਪਰਬਲ ਸ਼ਕਤੀ ਹੈ ਬੰਦੇ ਕੋਲ, ਇਤਨੀ ਪਰਬਲ ਸ਼ਕਤੀ ਹੈ ਕਿ ਇਹ ਮੰਨੇ ਤੇ ਰੱਬ ਹੈ, ਇਹ ਨਾ ਮੰਨੇ ਤੇ ਕੋਈ ਰੱਬ ਨਹੀਂ। ਇਹ ਮੰਨੇ ਤੇ ਗੁਰੂ ਹੈ, ਇਹ ਨਾ ਮੰਨੇ ਤੇ ਕੋਈ ਗੁਰੂ ਨਹੀਂ। ਇਹ ਮੰਨੇ ਤੇ ਕੀਰਤਨ ਦਾ ਰਸ ਹੈ, ਨਾਮ ਜਪਣ ਦਾ ਰਸ ਹੈ, ਤੇ ਜੇ ਇਹ ਨਾ ਮੰਨੇ ਤੇ ਕੋਈ ਰਸ ਨਹੀਂ। ਤੇ ਬਾਬਾ ਫਰੀਦ ਕਹਿੰਦੇ ਨੇ, ਮੈਂ ਮੱਤ ਦੇ ਦੇ ਕੇ ਥੱਕ ਗਿਆ, ਬੋਲ ਬੋਲ ਕੇ ਥੱਕ ਗਿਆ, ਮਨੁੱਖਾਂ ਦੇ ਮਨ ਨੇ ਇੱਕ ਵੀ ਨਹੀਂ ਸੁਣੀ, ਇੱਕ ਵੀ ਨਹੀਂ ਮੰਨੀ। ਫਰੀਦਾ ਕੂਕੇਂਦੀਆਂ ਚਾਂਗੇਂਦੀਆਂ ਮੱਤੀ ਦੇਂਦੀਆਂ ਨਿਤ, ਜੋ ਸ਼ੈਤਾਨ ਵੰਜਾਈਆਂ ਸੇ ਕਿਤ ਫੇਰਨ ਚਿੱਤ। ਬਾਬਾ ਫਰੀਦ ਕਹਿੰਦੇ ਨੇ, ਮੱਤ ਦੇ ਦੇ ਕੇ ਮੈਂ ਥੱਕ ਗਿਆ, ਸਮਝਾ ਸਮਝਾ ਕੇ ਮੈਂ ਥੱਕ ਗਿਆ, ਪਰ ਜਿਨ੍ਹਾਂ ਦੇ ਦਿਲ ਦਿਮਾਗ ਨੂੰ ਸ਼ੈਤਾਨ ਨੇ ਪੁੱਠੇ ਪਾਸੇ ਪਾਇਆ, ਮੇਰੀ ਗੱਲ ਕਿੱਥੇ ਸੁਣਦੇ ਨੇ, ਮੇਰੀ ਗੱਲ ਕਿੱਥੇ ਮੰਨਦੇ ਨੇ। ਤੋ ਕਹਿੰਦੇ ਨੇ ਇਹ ਜਿਹੜਾ ਮਨ ਹੈ ਇਹਦਾ ਹਿੱਸਾ ਬਹੁਤ ਹੈ, ਔਰ ਇਹਦੇ ਹਿੱਸੇ ਵਿੱਚ ਪੁੱਤਰ ਵੀ ਬੈਠੇ ਨੇ, ਮਿੱਤਰ ਵੀ ਬੈਠੇ ਨੇ, ਪਤਨੀ ਵੀ ਬੈਠੀ ਹੈ, ਸਾਰੇ ਬੈਠੇ ਨੇ। ਮਨ ਵਿੱਚ ਕੋਈ ਐਸਾ ਸਿੰਘਾਸਣ ਨਹੀਂ, ਕੋਈ ਐਸੀ ਥਾਂ ਨਹੀਂ ਜਿੱਥੇ ਗੁਰੂ ਬੈਠਾ ਹੋਵੇ, ਗੁਰਬਾਣੀ ਦਾ ਰਸ ਬੈਠਾ ਹੋਵੇ, ਈਸ਼ਵਰ ਬੈਠਾ ਹੋਵੇ, ਪਰਮਾਤਮਾ ਬੈਠਾ ਹੋਵੇ। ਸਤਸੰਗ ਕਰਨ ਦਾ ਮਤਲਬ ਇੰਨਾ ਹੈ ਕਿ ਜਿਸ ਢੰਗ ਨਾਲ ਅਸੀਂ ਘਰ ਨੂੰ ਆਪਣੇ ਮਨ ਦਾ ਹਿੱਸਾ ਮੰਨਿਆ ਹੋਇਆ ਹੈ, ਗੁਰੂ ਨੂੰ ਵੀ ਆਪਣੇ ਮਨ ਦਾ ਹਿੱਸਾ ਮੰਨ ਲਈਏ। ਤੇ ਧੰਨਤਾ ਦੇ ਯੋਗ ਨੇ, ਪੂਜਣ ਯੋਗ ਨੇ ਉਹ ਗੁਰੂ ਕੇ ਸਿੱਖ ਜਿਨ੍ਹਾਂ ਦੇ ਮਨ ਨੇ ਗੁਰੂ ਨੂੰ ਮੰਨ ਲਿਆ, ਜਿਨ੍ਹਾਂ ਦੇ ਮਨ ਨੇ ਈਸ਼ਵਰ ਨੂੰ ਮੰਨ ਲਿਆ। ਕਹੋ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। ਇਧਰੋਂ ਬੰਦੇ ਦਾ ਮਨ ਮੰਨਦਾ, ਇਧਰੋਂ ਮਨੁੱਖ ਰੱਬ ਨੂੰ ਜਾਣ ਲੈਂਦਾ, ਈਸ਼ਵਰ ਨੂੰ ਜਾਣ ਲੈਂਦਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਨ, ਤੁਸੀਂ ਆਪਣੇ ਮਨ ਨੂੰ ਮਨਾ ਸਕੋ, ਮਨ ਨੂੰ ਰਾਜ਼ੀ ਕਰਨ ਦੇ ਸਮਰੱਥ ਹੋ ਸਕੋ। ਗੁਰੂ ਸਹਾਇਕ ਹੋਵੇ ਕਿ ਤੁਹਾਡਾ ਮਨ ਗੁਰੂ ਨੂੰ ਗੁਰੂ ਕਰਕੇ ਮੰਨ ਲਵੇ, ਈਸ਼ਵਰ ਨੂੰ ਈਸ਼ਵਰ ਕਰਕੇ ਮੰਨ ਲਵੇ, ਜੈਸੇ ਕਿ ਸੰਸਾਰ ਨੂੰ ਸੰਸਾਰ ਕਰਕੇ ਮੰਨਿਆ ਹੋਇਆ, ਮਿੱਤਰਾਂ ਨੂੰ ਮਿੱਤਰਾਂ ਮਿੱਤਰ ਕਰਕੇ ਮੰਨਿਆ ਹੋਇਆ, ਇਸੇ ਤਰੀਕੇ ਨਾਲ ਹੀ ਗੁਰੂ ਨੂੰ ਗੁਰੂ ਕਰਕੇ ਮੰਨ ਲਵੇ। ਤੇ ਜਿਸ ਦਿਨ ਗੁਰੂ ਨੂੰ ਗੁਰੂ ਕਰਕੇ ਮੰਨ ਲਿਆ, ਉਸ ਦਿਨ ਗੁਰੂ ਦੀ ਹਰ ਗੱਲ ਚੰਗੀ ਲੱਗੇਗੀ, ਹਰ ਗੱਲ ਮਿੱਠੀ ਲੱਗੇਗੀ, ਹਰ ਗੱਲ ਦੇ ਵਿੱਚ ਰਹੱਸ ਤੇ ਕੋਈ ਰਮਜ਼ ਹੋਵੇਗੀ, ਹਰ ਗੱਲ ਪ੍ਰੇਰਣਾਦਾਇਕ ਹੋਵੇਗੀ ਤੇ ਹਰ ਗੱਲ ਇੰਜ ਪ੍ਰਤੀਤ ਹੋਵੇਗੀ ਜੈਸੇ ਆਨੰਦ ਦਾ ਸੋਮਾ ਹੈ, ਸੁੱਖ ਦਾ ਸੋਮਾ ਹੈ। ਇਤਨੇ ਬਚਨ ਇਸ ਵਕਤ ਪ੍ਰਵਾਨ ਕਰਨੇ, ਭੁੱਲਾਂ ਚੁੱਕਾਂ ਮਾਫ। ਜੋ ਕੁਛ ਆਪਨੇ ਸਰਵਨ ਕੀਤਾ ਹੈ, ਦਾਤਾ ਮੇਰੇ ਹਿਰਦੇ 'ਚ ਵਸਾਵੇ ਤੇ ਆਪ ਦੇ ਹਿਰਦੇ 'ਚ ਵੀ, ਤਾਂ ਕਿ ਇਹ ਸੁਣੀ ਹੋਈ ਗੱਲਾਂ ਸਾਰੀਆਂ ਸਾਡੇ ਮਨ ਦਾ ਹਿੱਸਾ ਬਣ ਸਕਣ। ਗੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।